ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਦੀ ਪਿੰਡ ਮਹਾਲਮ 'ਚ ਹੋਈ ਵਿਸ਼ੇਸ਼ ਮੀਟਿੰਗ, ਜਿਸ ਵਿੱਚ 21 ਸਿੱਖ ਨੌਜਵਾਨ ਫੈਡਰੇਸ਼ਨ ਮਹਿਤਾ ਦੀ ਜਥੇਬੰਦੀ 'ਚ ਹੋਏ ਸ਼ਾਮਲ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਫੈਡਰੇਸ਼ਨ ਮਹਿਤਾ ਦੇ ਕੌਮੀ ਪ੍ਰਧਾਨ ਭਾਈ ਜਸਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਡਾਕਟਰ ਗੁਰਮੀਤ ਸਿੰਘ ਨੇ ਜਥੇਬੰਦੀ ਵਿੱਚ ਸ਼ਾਮਲ ਹੋਏ ਨੌਜਵਾਨਾਂ ਦਾ ਕੀਤਾ ਧੰਨਵਾਦ। ਇਸ ਮੌਕੇ ਮੀਟਿੰਗ ਦੌਰਾਨ ਇੰਟਰਨੈਸ਼ਨਲ ਪੰਥਕ ਦਲ, ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ, ਰਾਗੀ ਢਾਡੀ ਗ੍ਰੰਥੀ ਸਭਾ, ਏਕਨੂਰ ਖਾਲਸਾ ਫੌਜ ਦੇ ਨੁਮਾਇੰਦੇ ਵੀ ਹਾਜ਼ਰ ਹੋਏ ਅਤੇ ਬੰਦੀ ਸਿੰਘਾਂ ਨੂੰ ਲੈ ਕੇ ਤੇ 15 ਅਗਸਤ ਨੂੰ ਲੈ ਕੇ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਪਿੰਡ ਦੇ ਪੰਚ, ਸਰਪੰਚ ਅਤੇ ਨੰਬਰਦਾਰ ਵੀ ਹਾਜ਼ਰ ਸਨ। ਆਓ ਵੇਖਦੇ ਹਾਂ ਪੂਰੀ ਖਬਰ ਪਿੰਡ ਮਹਾਲਮ ਤੋਂ ਪੱਤਰਕਾਰ ਕੁਲਵੰਤ ਸਿੰਘ ਮਹਾਲਮ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa tv ਚੈਨਲ ਪੰਜਾਬ ਦੇ ਨਾਲ।
ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਵੱਲੀਆਂ ਤੇ ਬਾਕੀ ਜਿਹੜੀ ਟੀਮ ਨੌਜਵਾਨ ਵਰਗ ਦੀ ਜੋ ਅੱਜ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਵਿੱਚ ਸ਼ਾਮਲ ਹੋਈ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਇੱਥੇ ਬੁਲਾਇਆ, ਜਿਨ੍ਹਾਂ ਨੇ ਮਨ ਦੇ ਵਿੱਚ ਇੱਛਾ ਪ੍ਰਗਟ ਕੀਤੀ ਕਿ ਅਸੀਂ ਕੌਮ ਦੀ, ਧਰਮ ਦੀ ਸੇਵਾ ਕਰਨੀ ਹੈ, ਸਮਾਜ ਦੀ ਸੇਵਾ ਕਰਨੀ ਹੈ, ਸਾਨੂੰ ਮੌਕਾ ਦਿੱਤਾ ਜਾਵੇ। ਸੋ ਅਸੀਂ ਉਹਨਾਂ ਦੇ ਇਸ ਇੱਛਾ ਅਨੁਸਾਰ ਪਿੰਡ ਮਹਾਲਮ ਵਿਖੇ ਪਹੁੰਚੇ ਹਾਂ। ਸੋ ਮੈਂ ਵਧਾਈ ਦਿੰਦਾ ਸਰ ਡਾਕਟਰ ਮਨਜੀਤ ਸਿੰਘ ਜੀ ਨੂੰ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਨੂੰ ਇਸ ਘਰ ਵਿੱਚ ਬੁਲਾਇਆ ਹੈ। ਤੇ
ਸੋ ਸਾਡੇ ਕੋਲ ਜਿਹੜੇ ਨਾਮਵਰ ਜਿਨ੍ਹਾਂ ਨੇ ਆਪਣੇ ਸੰਘਰਸ਼ਾਂ ਨੂੰ ਅੱਗੇ, ਭਾਈ ਜਸਪਾਲ ਜੀ, ਕੁਲਦੀਪ ਨੱਡਾ ਜੀ ਤੇ ਜਿੰਨੇ ਵੀ ਵੀਰ, ਅਸੀਂ ਸਾਰਿਆਂ ਨੂੰ ਮਿਲਦੇ ਰਹਿੰਦੇ ਹਾਂ। ਜਥੇਬੰਦੀਆਂ ਦੇ ਵਿੱਚ ਜਾ ਕੇ ਚਾਹੇ ਸਿੱਖ ਮੁੱਦਾ ਹੋਵੇ ਜਾਂ ਸਿੱਖ ਮਰਿਆਦਾ ਨੂੰ ਲੈ ਕੇ ਮੁੱਦਾ ਹੋਵੇ, ਜਿਵੇਂ ਹਾਲ ਕੀ ਮਸਲਾ ਨਵਾਂ ਉੱਠਿਆ, ਕਿਤੇ ਵੀ ਕਿਸੇ ਤੇ ਅਤਿਆਚਾਰ ਹੁੰਦਾ ਹੈ ਤੇ ਉੱਥੇ ਇਹ ਬੌੜਦੇ ਨੇ, ਉਹਨਾਂ ਦੇ ਨਾਲ ਜਾ ਕੇ ਖੜਦੇ ਨੇ।
ਇੱਕ 15 ਅਗਸਤ ਨੂੰ ਜਾਂ 26 ਜਨਵਰੀ ਹੋਵੇ, ਅਸੀਂ ਸਾਂਝੇ ਰੂਪ ਦੇ ਵਿੱਚ, ਕਿਉਂਕਿ ਸਾਡੇ ਬੰਦੀ ਸਿੰਘ ਜਿਹੜੇ ਕੋਈ 32-32 ਸਾਲ ਤੋਂ, ਕੋਈ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ, ਆਪਦੀਆਂ ਸਜ਼ਾਵਾਂ ਪੂਰੀਆਂ ਕਰਕੇ ਵੀ। ਆ ਪਿਛਲੇ ਦਿਨੀਂ ਅਸੀਂ 27 ਤਰੀਕ ਨੂੰ ਲੁਧਿਆਣੇ ਸਾਡੀ ਮੀਟਿੰਗ ਸੀ, ਦਇਆ ਸਿੰਘ ਲਾਹੌਰੀਆ ਮੇਰੇ ਨਾਲ ਰਿਹਾ। ਤਕਰੀਬਨ ਉਹਨੇ ਜੋ ਹਾਲਾਤ ਸੁਣਾਏ ਮੈਨੂੰ, ਲੂੰ ਕੰਡੇ ਖੜੇ ਹੁੰਦੇ ਆ ਜੇ ਆਪਾਂ ਸੁਣੀਏ। 28 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਇਆ, 14 ਸਾਲ ਉਹਦੀ ਸਜ਼ਾ ਸੀ, 28 ਸਾਲ ਕੱਟ ਕੇ ਆਇਆ ਤੇ ਮੈਨੂੰ ਲੁਧਿਆਣੇ ਮੇਰੇ ਨਾਲ ਤਕਰੀਬਨ ਸਵਾ ਘੰਟਾ, ਡੇਢ ਘੰਟਾ ਮੇਰੇ ਨਾਲ ਬੈਠਾ ਰਿਹਾ ਭਾਈ ਦਇਆ ਸਿੰਘ।
ਮੇਰੇ ਨੌਜਵਾਨ ਤੇ ਵੀਰੋ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਅੱਜ ਹੀ ਬਹੁਤ ਖੁਸ਼ੀਆਂ ਭਰਾ ਸਮਾਂ ਮੈਂ ਕਹਿ ਸਕਦਾ, ਬੜੇ ਲੰਮੇ ਸਮੇਂ ਬਾਅਦ ਜੋ ਨੌਜਵਾਨਾਂ ਵਿੱਚ ਇੱਕ ਲਹਿਰ ਜਾਗੀ ਹੈ, ਕਿਉਂਕਿ ਸਮਾਜ ਦੀ ਤੇ ਗੁਰੂ ਘਰ ਦੀ ਸੇਵਾ ਦੇ ਜੋ ਪ੍ਰਣ ਨੌਜਵਾਨ ਵਰਗ ਨੇ ਚੁੱਕਿਆ ਬੀੜਾ, ਉਹਨੂੰ ਪੂਰਾ ਕਰਨ ਲਈ ਬਹੁਤ ਹੀ ਉੱਚ ਪੱਧਰ ਤੇ ਨੌਜਵਾਨ ਜੋ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਵਿੱਚ ਸ਼ਾਮਲ ਹੋ ਰਹੇ ਹਨ, ਇਹਨਾਂ ਸਾਰਿਆਂ ਦਾ ਮੈਂ ਬਹੁਤ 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 ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਿੱਖ ਸਟੂਡੈਂਟ ਫੈਡਰੇਸ਼ਨ ਜਥੇਬੰਦੀ ਜੋ ਕਿ ਸਿੱਖ ਮਸਲਿਆਂ ਦੇ ਆਧਾਰ ਤੇ ਬਣਾਈ ਗਈ ਸੀ, ਇਹ ਸੰਨ 1944 ਵਿੱਚ ਸ਼ੁਰੂ ਹੋਈ ਸੀ। ਇਸ ਦੇ ਪਹਿਲੇ ਜਥੇਦਾਰ ਜਥੇਦਾਰ ਸਰੂਪ ਸਿੰਘ ਜੀ ਥਾਪੇ ਗਏ ਸਨ, ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਕਾਰਵਾਈਆਂ ਕਰਕੇ ਉਸ ਬਾਅਦ ਕਦੀ ਉਤਰਾਅ ਚੜ੍ਹਾਅ ਕਾਫੀ ਆਏ ਜਥੇਬੰਦੀ ਵਿੱਚ, ਪਰ 1983 ਤੋਂ ਬਾਅਦ ਇਸ ਜਥੇਬੰਦੀ ਨੇ ਇੱਕ ਨਵਾਂ ਉਚਾਈ ਛੂਹੀ। ਸੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸਰਪ੍ਰਸਤੀ ਹੇਠ ਇਹਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ। ਉਦੋਂ ਤੋਂ ਲੈ ਕੇ ਹੁਣ ਤੱਕ ਕਈ ਵਾਰ ਉਤਰਾਅ ਚੜ੍ਹਾਅ ਜ਼ਰੂਰ ਆਏ ਹਨ, ਪਰ ਇਹ ਜਥੇਬੰਦੀ ਜਿਉਂ ਦੀ ਤਿਉਂ ਅੱਜ ਵੀ ਉਸ ਤਰ੍ਹਾਂ ਕੰਮ ਕਰ ਰਹੀ ਹੈ। ਖਾਸ ਕਰਕੇ ਅੱਜ ਉਹ ਫਿਰੋਜ਼ਪੁਰ ਦੇ ਵਿੱਚ ਲੋਕ ਸਾਨੂੰ ਹੁੰਗਾਰਾ ਮਿਲ ਰਿਹਾ ਹੈ, ਬਹੁਤ ਹੀ ਤਗੜਾ ਹੁੰਗਾਰਾ ਮਿਲ ਰਿਹਾ ਹੈ ਫਿਰੋਜ਼ਪੁਰ ਦੇ ਵਿੱਚ ਨੌਜਵਾਨਾਂ ਦਾ। ਸਾਨੂੰ ਵਾਰ-ਵਾਰ ਕਈ ਪਿੰਡਾਂ ਤੋਂ ਫੋਨ ਆ ਰਹੇ ਹਨ ਕਿ ਸਾਨੂੰ ਵੀ ਇਸ ਜਥੇਬੰਦੀ ਵਿੱਚ ਸ਼ਾਮਲ ਕਰੋ, ਅਸੀਂ ਵੀ ਕੌਮ ਦੀ, ਧਰਮ ਦੀ ਸੇਵਾ ਕਰਨੀ ਹੈ।
ਅੱਜ ਤੁਸੀਂ ਕਿਹੜੇ ਪਿੰਡ ਦੇ ਵਿੱਚ ਤੇ ਕਿਹਨਾਂ ਦੇ ਸਰਪ੍ਰਸਤੀ ਹੇਠ ਇੱਥੇ ਦੂਜੀ ਮੀਟਿੰਗ ਕਰਨ ਪਹੁੰਚੇ ਹੋ ਜੀ?
ਅੱਜ ਪਿੰਡ ਫਿਰੋਜ਼ਪੁਰ ਦੇ ਮਹਾਲਮ ਵਿੱਚ ਅਸੀਂ ਪਹੁੰਚੇ ਹਾਂ, ਇਹ ਡਾਕਟਰ ਮਨਜੀਤ ਸਿੰਘ ਦੇ ਗ੍ਰਹਿ ਵਿਖੇ, ਜਿਨ੍ਹਾਂ ਨੇ ਸਾਨੂੰ ਇਹ ਜਿਹਨਾਂ ਦੀ ਇੱਛਾ ਸੀਗੀ ਕਿ ਅਸੀਂ ਵੀ ਇਸ ਜਥੇਬੰਦੀ ਵਿੱਚ ਸ਼ਾਮਲ ਹੋ ਕੇ ਸੇਵਾ ਕਰਨੀ ਹੈ ਕੌਮ ਦੀ, ਧਰਮ ਦੀ। ਸੋ ਅਸੀਂ ਉਹਨਾਂ ਦੀ ਇੱਛਾ ਅਨੁਸਾਰ ਇਸ ਪਿੰਡ ਵਿੱਚ ਆਏ ਹਾਂ। ਕਾਫੀ ਨੌਜਵਾਨ ਤੁਸੀਂ ਦੇਖ ਰਹੇ ਹੋ ਸ਼ਾਮਲ ਹੋਣ ਲਈ ਇੱਥੇ ਪਹੁੰਚੇ ਹਨ।
ਜਥੇਬੰਦੀ ਦੇ ਮੋਟਿਵ ਕੀ ਨੇ, ਕਿੰਨਾ ਕੰਮਾਂ ਤੇ ਕੰਮ ਕਰ ਰਹੀ ਹੈ ਜਥੇਬੰਦੀ ਜੀ?
ਜਥੇਬੰਦੀ ਵੀ ਸਭ ਤੋਂ ਪਹਿਲਾਂ ਤਾਂ ਧਰਮ ਦੀ ਸੇਵਾ, ਅਕਾਲ ਤਖਤ ਸਾਹਿਬ ਨੂੰ ਸਮਰਪਿਤ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਨੂੰ ਮੰਨਣਾ ਸਾਡਾ ਮੁੱਢਲਾ ਫਰਜ਼ ਹੈ। ਉਸ ਤੋਂ ਬਾਅਦ ਸਮਾਜ ਦੀ ਸੇਵਾ, ਧਰਮ ਦੀ ਸੇਵਾ, ਸਾਰਿਆਂ ਜੋ ਕਿਤੇ ਵੀ ਨਿਰਾਦਰੀ ਹੁੰਦੀ ਹੈ ਉਹਦੇ ਸੰਬੰਧ ਵਿੱਚ ਅਸੀਂ ਉਸੇ ਤਤਪਰ ਪਹੁੰਚਦੇ ਹਾਂ, ਅੱਗੇ ਵੀ ਪਹੁੰਚ ਰਹੇ ਹਾਂ ਤੇ ਹੁਣ ਵੀ ਜਾਂ ਸਾਡਾ ਵੱਡਾ ਕਾਫਲਾ ਹੋ ਗਿਆ ਹੈ।
ਸੋ ਇੱਕ 15 ਅਗਸਤ ਨੂੰ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ, ਭਾਈ ਜਗਤਾਰ ਸਿੰਘ ਹਵਾਰਾ ਜੀ ਜਾਂ ਸਿੱਖ ਜਥੇਬੰਦੀਆਂ ਨੂੰ ਕੌਮੀ ਮੋਰਚੇ ਦਾ ਐਲਾਨ ਉਹਨਾਂ ਕੀਤਾ ਕਿ ਉੱਥੇ ਪਹੁੰਚੋ ਜੀ, ਤੁਸੀਂ ਉਹਦਾ ਸਮਰਥਨ ਕਰਦੇ ਹੋ ਜਾਂ ਕਿੱਦਾਂ ਸਿੰਘਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਹੋ?
ਅਸੀਂ ਬੰਦੀ ਸਿੰਘਾਂ ਦੇ ਹੱਕ ਵਿੱਚ ਹਮੇਸ਼ਾ ਆਵਾਜ਼ ਉਠਾਉਂਦੇ ਰਹੇ ਹਾਂ, ਤਾਂ ਅਗਾਂਹ ਵੀ ਉਠਾਉਂਦੇ ਰਹਾਂਗੇ। ਉਹਨਾਂ ਦੀ ਰਿਹਾਈ ਲਈ ਸਾਡਾ ਮੁੱਢਲਾ ਕੰਮ ਹੈ ਉਹਨਾਂ ਦੀ ਰਿਹਾਈ ਕਰਾਉਣਾ। ਅਸੀਂ ਤਾਂ ਹਰ ਸਾਲ ਉਹਨਾਂ ਦੀ ਰਿਹਾਈ ਲਈ ਤਤਪਰ ਕੋਸ਼ਿਸ਼ਾਂ ਕਰਦੇ ਰਹਿੰਦੇ ਹਾਂ, ਪਰ ਅੱਗੋਂ ਸਰਕਾਰਾਂ ਜੋ ਕਰਦੀਆਂ ਨੇ ਉਹਨਾਂ ਦਾ ਕੰਮ ਹੁੰਦਾ ਹੈ।